ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। Dimpy Dhillon ਸਾਡੇ ਨਾਲ ਜੁੜੇ ਨੇ। ਢਿੱਲੋਂ ਸਾਹਿਬ, ਸੁਣ ਪਾ ਰਹੇ ਹੋ ਸਾਨੂੰ?
ਇੱਕ ਮਿੰਟ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ, ਇੱਕ ਮਿੰਟ ਉਹਨਾਂ ਨਾਲ। ਤਾਂ ਸਾਡੇ ਨਾਲ ਇਸ ਵਕਤ ਢਿੱਲੋਂ ਸਾਹਿਬ ਜਿਹੜੇ ਨੇ ਇੱਥੇ ਮੌਜੂਦ ਨੇ, ਤਾਂ ਗੱਲਬਾਤ ਉਹਨਾਂ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ।
ਜੀ। ਤਾਂ ਬਿਲਕੁਲ Dimpy Dhillon ਸਾਡੇ ਨਾਲ ਲਾਈਵ ਜੁੜਨਗੇ। ਰਸਮੀ ਤੌਰ ਤੇ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਉਹ ਅਕਾਲੀ ਦਲ ਛੱਡ ਰਹੇ ਨੇ, ਅਕਾਲੀ ਦਲ ਛੱਡ ਰਹੇ ਨੇ। ਅਕਾਲੀ ਦਲ ਛੱਡਣ ਦਾ ਐਲਾਨ ਉਹਨਾਂ ਨੇ ਬਿਲਕੁਲ ਕਰ ਦਿੱਤਾ ਹੈ। ਢਿੱਲੋਂ ਸਾਹਿਬ ਸਾਡੇ ਨਾਲ ਸ਼ਾਇਦ ਜੁੜ ਚੁੱਕੇ ਨੇ। ਸੂਰਜ।
ਹੈਲੋ।
ਜੀ ਜੀ ਸੂਰਜ।
ਜੀ ਸਰ, ਜੀ ਸਰ, ਲਾਈਨ ਤੇ ਸਰ, ਗੱਲ ਕਰੋ ਜੀ।
ਜੀ।
ਉਹ ਬੇਟਾ ਨਹੀਂ ਜੀ।
ਢਿੱਲੋਂ ਸਾਹਿਬ, ਢਿੱਲੋਂ ਸਾਹਿਬ ਲਾਈਵ ਤੁਸੀਂ ਜੁੜੇ ਹੋਏ ਹੋ ਇਸ ਵੇਲੇ। ਢਿੱਲੋਂ ਸਾਹਿਬ, ਆਵਾਜ਼ ਸੁਣ ਪਾ ਰਹੇ ਹੋ ਮੇਰੀ?
ਜੀ ਜੀ ਮਨਸ਼ਾ ਦੇਖੀ, ਕਾਫੀ ਲੋਕ ਨੇ ਜਿਹੜੇ ਨੇ ਇਸ ਵਕਤ ਕਾਫੀ ਧੱਕਾ ਮੁੱਕੀ ਜਿਹੜੀ ਹੈ ਕਿ ਇੱਥੇ ਹੋ ਰਹੀ ਹੈ, ਇੱਥੇ ਗੱਲ ਉਹ ਨਹੀਂ ਕਰ ਪਾ ਰਹੇ ਇਸ ਵਕਤ।
ਸੰਨੀ ਢਿੱਲੋਂ ਹੈਗੇ ਨੇ ਤੁਹਾਡੇ ਕੋਲ? ਕਹਿ ਰਹੇ ਸੰਨੀ ਢਿੱਲੋਂ ਦੇ ਚੋਣ ਲੜਨ ਦੀ ਚਰਚਾ ਹੈ।
ਜੀ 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 ਸੰਨੀ ਢਿੱਲੋਂ ਸਾਹਿਬ ਜਿਹੜੇ ਨੇ ਇਸ ਵਕਤ ਇੱਥੇ ਬੈਠੇ ਹੋਏ ਨੇ,
ਉਹਨਾਂ ਨਾਲ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਔਰ ਦੱਸ ਰਹੇ ਹਾਂ ਕਿ ਰਸਮੀ ਤੌਰ ਤੇ ਹਰਦੀਪ ਸਿੰਘ Dimpy Dhillon ਨੇ ਐਲਾਨ ਕਰ ਦਿੱਤਾ ਹੈ ਕਿ ਉਹ ਛੱਡ ਰਹੇ ਨੇ ਅਕਾਲੀ ਦਲ, ਅਸਤੀਫਾ ਦਿੰਦੇ ਨੇ।
ਬਾਈ ਤੁਸੀਂ ਆਪ ਹੀ।
ਸੰਨੀ ਢਿੱਲੋਂ ਸਾਡੇ ਨਾਲ ਜੁੜੇ ਹੋਏ ਨੇ। ਢਿੱਲੋਂ ਸਾਹਿਬ, ਆਵਾਜ਼ ਸੁਣ ਪਾ ਰਹੇ ਹੋ ਮੇਰੀ?
ਹਾਂਜੀ ਬਾਈ ਜੀ।
ਢਿੱਲੋਂ ਸਾਹਿਬ, ਬੜਾ ਔਖਾ ਹੋਊਗਾ ਤੁਹਾਡੇ ਲਈ ਤੇ ਇਹ ਸਮਾਂ, ਇੱਕ ਉਸ ਪਾਰਟੀ ਨੂੰ ਛੱਡਣਾ।
ਹਾਂਜੀ ਬਾਈ ਜੀ, ਬਹੁਤ ਔਖਾ ਜੀ।
ਕੀ ਕਾਰਨ ਕੀ ਰਿਹਾ? ਇੱਕ ਮੁੱਖ ਕਾਰਨ ਦੱਸ ਸਕਦੇ ਹੋ ਸਾਨੂੰ?
ਉਹ ਬਾਈ ਜੀ, ਪਰਿਵਾਰਵਾਦ ਅੜ ਗਿਆ ਵਿੱਚ।
ਮਨਪ੍ਰੀਤ ਬਾਦਲ ਕਰਕੇ?
ਹਾਂਜੀ ਹਾਂਜੀ।
ਮਨਪ੍ਰੀਤ ਬਾਦਲ ਦਾ ਕਿਹਾ ਸੁਖਬੀਰ ਬਾਦਲ ਨੇ ਕਨਫਰਮ ਕੀਤਾ ਕਿ ਮਨਪ੍ਰੀਤ ਬਾਦਲ ਅਕਾਲੀ ਦਲ ਜੁਆਇਨ ਕਰ ਰਹੇ ਨੇ? ਉਹਨਾਂ ਨੇ ਤੁਹਾਨੂੰ ਕਿਹਾ?
ਨਹੀਂ ਬਾਈ ਜੀ, ਇਹ ਨਹੀਂ ਕਿਹਾ, ਪਰ ਲੱਗ ਗਿਆ ਸੀ ਪਤਾ ਬਾਈ ਜੀ, ਅਸੀਂ ਕਿਹੜਾ ਬੱਚੇ ਆ ਜੀ।
ਅੱਛਾ।
ਹਾਂਜੀ।
ਕੀ ਸੁਖਬੀਰ ਸਿੰਘ ਬਾਦਲ ਨੇ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕੀਤੀ?
ਬਾਈ ਮੇਰੀ ਤਾਂ ਗੱਲ ਨਹੀਂ ਹੋਈ, ਵੱਡੇ ਬਾਈ ਜੀ ਨਾਲ ਗੱਲ ਹੋਈ ਹੋਣੀ। ਮੇਰੀ ਤਾਂ, ਮੈਂ ਛੋਟਾ ਨਾ ਜੀ, ਸਨੀ ਬੋਲਦਾ ਜੀ ਮੈਂ।
ਨਹੀਂ, ਮੈਂ ਸਮਝ ਗਿਆ, ਪਰ ਚਰਚਾ ਇਹ ਵੀ ਚੱਲ ਰਹੀ ਹੈ ਸਨੀ ਸਾਹਿਬ ਕਿ ਕਹਿੰਦੇ ਕਿ ਸ਼ਾਇਦ ਆਮ ਆਦਮੀ ਪਾਰਟੀ ਤੁਸੀਂ ਜੁਆਇਨ ਕਰੋ ਔਰ ਚੋਣ ਤੁਸੀਂ ਆਪ ਲੜੋ, ਡਿੰਪੀ ਨਾ ਲੜਨ, ਉਹ ਨਾ ਲੜਨ ਤੇ ਤੁਸੀਂ ਚੋਣ ਲੜੋਗੇ। ਇਦਾਂ ਦੀ ਵੀ ਚਰਚਾ ਹੈ ਕਿ ਤੁਹਾਡੀ ਇਹ ਪਲੈਨਿੰਗ ਅੱਗੇ?
ਨਹੀਂ ਬਾਈ ਜੀ, ਕੋਈ ਪਲੈਨਿੰਗ ਨਹੀਂ ਉਹ ਜੀ, ਨਾ ਅਜੇ ਕੋਈ ਆਮ ਆਦਮੀ ਦੀ ਆ। ਮੈਂ ਤੁਹਾਨੂੰ ਕਹਾਂ, ਹਾਂ, ਉਹਨਾਂ ਦੇ ਦੇਖੋ, ਹੁਣ ਅਸੀਂ ਇਧਰੋਂ ਛੱਡਤਾ, ਹੁਣ ਤਾਂ ਹਰ ਕੋਈ ਕੰਟੈਕਟ ਕਰੂਗਾ ਜੀ ਸਾਨੂੰ, ਕਾਂਗਰਸ ਵਾਲਾ ਵੀ ਕਰੂਗਾ, ਅਕਾਲੀ ਦਲ ਸੌਰੀ ਬੀਐਸਪੀ ਵਾਲਾ ਵੀ ਕਰੂਗਾ ਸਾਨੂੰ, ਆਮ ਆਦਮੀ ਵਾਲਾ ਵੀ ਕਰੂਗਾ, ਬੀਜੇਪੀ ਵਾਲਾ ਵੀ ਕਰੂਗਾ ਜੀ।
ਪਰ ਤੁਹਾਡਾ ਝੁਕਾਅ ਕਿੱਧਰ ਹੈ?
ਬਾਈ ਜੀ ਹਜੇ ਕੁਝ ਨਹੀਂ ਪਤਾ ਜੀ, ਹਜੇ ਤਾਂ ਜਿਹੜੇ ਆਪਦੇ ਭਰਾ ਜੀ ਨਾਲ ਚਾਰ ਖੜੇ ਆ ਜੀ, ਇਹਨਾਂ ਨਾਲ ਹੀ ਗੱਲ ਕਰਕੇ ਫਿਰ ਜਾਵਾਂਗੇ ਜੀ।
ਪਰ ਫਿਰ ਵੀ ਜਿਹੜਾ ਵੀ ਸਿਆਸਤਦਾਨ ਹੁੰਦਾ ਕੋਈ ਨਾ ਕੋਈ ਕਦਮ ਸੋਚ ਸਮਝ ਕੇ ਚੱਕਦਾ ਹੈ। ਕਿ ਤੁਹਾਡਾ ਕੋਈ ਕਦਮ ਨਹੀਂ ਹੋਏਗਾ? ਤੁਸੀਂ ਨਹੀਂ ਸੋਚਿਆ ਹੋਏਗਾ ਕਿ ਅੱਗੇ ਤੁਹਾਡਾ ਭਵਿੱਖ?
ਮਤਲਬ ਸਹੁੰ ਵਾਲੀ ਗੱਲ ਆ ਜੀ, ਹਜੇ ਤਾਂ ਕੋਈ ਸਹੀ ਸਹੀ ਪੁੱਛਦਾ ਤੁਹਾਨੂੰ ਸੋਚਿਆ ਹੀ ਕੁਝ ਨਹੀਂ ਸੀ ਜੀ, ਆਹ ਸਾਨੂੰ ਉਮੀਦ ਹੀ ਨਹੀਂ ਸੀ ਸਾਡੇ ਨਾਲ ਐ ਬਣੂਗੀ ਜੀ।
ਆਮ ਆਦਮੀ ਪਾਰਟੀ ਨਾਲ ਤੁਹਾਡੀ ਕੋਈ ਗੱਲਬਾਤ ਨਹੀਂ ਹੋਈ?
ਨਹੀਂ ਬਾਈ ਜੀ, ਫਿਲਹਾਲ ਇੱਕ ਕੁਝ ਨਹੀਂ ਹੋਇਆ ਜੀ, ਕਿਸੇ ਨਾਲ ਵੀ ਨਹੀਂ ਕੋਈ ਗੱਲ।
ਔਰ ਵੱਡਾ ਕਾਰਨ ਢਿੱਲੋਂ ਸਾਹਿਬ ਇਹੀ ਹੈ ਕਿ ਮਨਪ੍ਰੀਤ ਬਾਦਲ ਜੇ ਆ ਸਕਦੇ ਨੇ। ਅੱਛਾ, ਜੇ ਸੁਖਬੀਰ ਸਿੰਘ ਬਾਦਲ ਖੁਦ ਚੋਣ ਲੜਦੇ ਨੇ ਫਿਰ ਤੁਹਾਨੂੰ ਕੋਈ ਉਹਦਾ ਉਹ ਨਹੀਂ ਸੀਗਾ, ਅਫਸੋਸ ਨਹੀਂ ਸੀਗਾ ਫਿਰ ਤੁਸੀਂ?
ਨਹੀਂ ਬਾਈ ਜੀ, ਅਸੀਂ ਤਾਂ ਕਿਹਾ ਸੀ ਵੀ ਤੁਸੀਂ ਆਪਦਾ ਨਾਮ ਲੈ ਦਿਓ ਜੀ, ਤੁਸੀਂ ਲੜੋ ਚੋਣ, ਅਸੀਂ ਤੁਹਾਡੇ ਨਾਲ ਆ, ਸਾਰਾ ਤੁਹਾਡੇ ਨਾਲੋਂ ਵੱਧ ਕੰਮ ਕਰਾਂਗੇ, ਜਿਤਾਵਾਂਗੇ ਵੀ ਵੀ ਬਹੁਤ ਸੋਹਣੀ ਪੋਜੀਸ਼ਨ ਆ, ਆਪਾਂ ਦੋ ਵਾਰ ਥੋੜੀ ਥੋੜੀ ਵੋਟ ਤੇ ਹਾਰ ਗਏ, ਵੀ ਇਸ ਵਾਰ ਜਿੱਤਾਂਗੇ।
ਜੀ। ਜੀ ਜੀ, ਫਿਰ ਕੀ ਕਹਿੰਦੇ ਅੱਗੋਂ?
ਮੈਂ ਕਰਦਾ ਨਾ ਤਾਂ ਜੀ ਆਪ ਅਨਾਉਂਸ ਕਰਦੇ ਸੀ, ਨਾ ਬਾਈ ਡਿੰਪੀ ਨੂੰ ਕਰਦੇ ਸੀ ਜੀ, ਨਾ ਹੀ ਐ ਕਹਿੰਦੇ ਸੀ ਵੀ ਬੀਜੇਪੀ ਤੇ ਅਕਾਲੀ ਦਲ ਦੇ ਰਾਹ ਅੱਡਾ ਅੱਡਾ ਓਏ, ਬੀਜੇਪੀ ਬੰਨੀ ਜਿਹੜਾ ਜਾਊਗਾ ਅਕਾਲੀ ਦਲ ਦਾ ਕੁਝ ਨਹੀਂ ਲੱਗਦਾ, ਇਹ ਵੀ ਨਹੀਂ ਕਹਿੰਦੇ ਸੀ ਜੀ।
ਅੱਛਾ।
ਉਹ ਬਾਈ ਹੁਣ ਅਸੀਂ ਇਹ ਬੱਚੇ ਥੋੜੀ ਆ ਜੀ।
ਲਾਸਟ ਕਨਵਰਸੇਸ਼ਨ ਫਿਰ ਤੁਹਾਡੀ ਕਦੋਂ ਹੋਈ? ਅੱਜ ਸਵੇਰੇ ਹੋਈ ਕੋਈ ਕਨਵਰਸੇਸ਼ਨ ਜਿਹੜਾ ਤੁਸੀਂ ਅੱਜ?
ਨਹੀਂ ਬਾਈ ਜੀ, ਅਸੀਂ ਤਾਂ ਹੁਣ ਫੇਰ ਜਮਾ ਪਰਸੋਂ ਵੀ ਨਾਲ ਹੀ ਸੀਗੇ ਜੀ, ਸਾਰਾ ਦਿਨ ਤੁਰੇ ਫਿਰੇ। ਪਰਸੋਂ ਵੀ ਬਹੁਤ ਕਿਹਾ ਵੀ ਬਾਈ ਜੀ ਤੁਸੀਂ ਕਿਤੇ ਕਹੋ, ਲੋਕ ਸਾਨੂੰ ਪੁੱਛਦੇ ਆ, ਅਸੀਂ ਤਾਂ ਤੁਹਾਨੂੰ ਹੀ ਪੁੱਛਣਾ। ਪਰ ਕੋਈ ਉਹਦਾ ਕੋਈ ਜਵਾਬ ਨਹੀਂ ਸੀ ਆਇਆ ਜੀ।
ਤਾਂ ਹੁਣ ਤੁਸੀਂ ਇਹ ਮਨ ਪੱਕਾ ਬਣਾ ਲਿਆ, ਜੇ ਤੁਹਾਨੂੰ ਮਨਾਉਣ ਦੀ ਕੋਸ਼ਿਸ਼ ਕਰਨ, ਕਿਉਂਕਿ ਸਾਡੀ ਅਕਾਲੀ ਦਲ ਦੇ ਲੀਡਰਾਂ ਨਾਲ ਗੱਲ ਹੋ ਰਹੀ, ਕਹਿੰਦੇ ਆਪਾਂ ਮਨਾਵਾਂਗੇ, ਜੇ ਉਹ ਮਨਾਉਂਦੇ ਨੇ ਤਾਂ ਫਿਰ ਕੁਝ ਗੁੰਜਾਇਸ਼ ਰੱਖੀ ਹੈ ਜਾਂ ਫਿਰ ਹੁਣ ਰਸਤੇ ਵੱਖਰੇ ਨੇ?
ਬਾਈ ਜੀ ਮੈਂ ਤਾਂ ਬੜਾ ਛੋਟਾ ਜੀ, ਮੈਨੂੰ ਨਹੀਂ ਇੰਨਾ ਬੜਾ ਪਤਾ।
ਪਰ ਤੁਸੀਂ ਭਰਾ ਹੋ, ਤੁਸੀਂ ਵੀ ਓਨਾ ਹੀ ਐਕਟਿਵ ਰਹਿੰਦੇ ਹੋ, ਤੁਸੀਂ ਤੁਹਾਡੇ ਤੋਂ ਵੀ ਸਲਾਹ ਮਸ਼ਵਰਾ ਤਾਂ ਲੈਂਦੇ ਹੀ ਨੇ, ਤੁਸੀਂ ਵੀ ਪਰਿਵਾਰਕ ਮੈਂਬਰ ਹੋ।
ਉਹ ਬਾਈ ਜੀ ਮੈਂ ਤਾਂ ਜਦੋਂ ਦਾ ਜੰਮਿਆ ਉਦੋਂ ਦਾ ਅਕਾਲੀ ਦਲ 'ਚ ਹੀ ਹਾਂ।
ਹੁਣ ਹੈਗੇ ਹੋ ਤੁਸੀਂ, ਹੈਗੇ ਹੋ ਹੁਣ ਅਕਾਲੀ ਦਲ 'ਚ?
ਪਤਾ ਨਹੀਂ ਜੀ ਹੁਣ ਕੀ ਹੋਊਗਾ ਜੀ, ਤੁਸੀਂ ਰੱਖੋ ਫੋਨ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।